ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਨਾਸਰੀ ਮਹੱਲਾ ਪਹਿਲਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਉ ਸਿਮਰੀ ਵਿਸਰਿਆ ਨਹੀਂ ਜਾਏ।
ਕਿਉ ਸਿਮਰੀ
ਸਿਵਰਿਆ ਨਹੀਂ ਜਾਏ। ਤਪੈ ਹਿਆਉ ਜੀਅੜਾ ਬਿਲ ਲਾਏ।
ਤਪੈ ਹਿਆਉ, ਇੱਥੇ ਵਿਸਰਾਮ ਹੈ। ਜੀੜਾ ਬਿਲ ਲਾਏ, ਪਿੱਛੇ ਪੰਕਤੀ ਆਈ ਹੈ, ਜਬ ਲਗ ਦੁਨੀਆ ਰਹੀ ਹੈ ਨਾਨਕ। ਨਾਨਕ ਪਦ ਤੋਂ ਪਹਿਲਾਂ ਠਹਿਰਾ ਦੇ ਕੇ ਬੋਲਣਾ।
ਸਿਰਜ ਸਵਾਰੇ ਸਾਚਾ ਸੋਏ, ਤਿਸ ਵਿਸਰਿਐ ਚੰਗਾ ਕਿਉ ਹੋਏ। ਹਿਕਮਤ ਹੁਕਮ ਨਾ ਪਾਇਆ ਜਾਏ, ਕਿਉ ਕਰ ਸਾਚ ਮਿਲੋ ਮੇਰੀ ਮਾਏ।
ਕਿਉ ਕਰ ਸਾਚ ਮਿਲਾਓ, ਇੱਥੇ ਵਿਸਰਾਮ ਹੈ। ਕਿਉ ਕਰ ਸਾਚ ਮਿਲਾਓ ਮੇਰੀ ਮਾਏ।
ਰਹਾਉ। ਵਖਰ ਨਾਮ ਦੇਖਣ ਕੋਈ ਜਾਏ, ਨਾ ਕੋ ਚਾਖੈ ਨਾ ਕੋ ਖਾਏ। ਲੋਕ ਪਤੀਣੈ ਨਾ ਪਤ ਹੋਏ, ਤਾ ਪਤ ਰਹੈ ਰਾਖੈ ਜਾ ਸੋਏ। ਜਹ ਦੇਖਾ ਤਹ ਰਹਿਆ ਸਮਾਏ, ਤੁਧ ਬਿਨ ਦੂਜੀ ਨਾਹੀ ਜਾਏ। ਜੇ ਕੋ ਕਰੇ ਕੀਤੈ ਕਿਆ ਹੋਏ, ਜਿਸਨੂੰ ਬਖਸ਼ੇ ਸਾਚਾ ਸੋਏ। ਹੁਣ ਉਠ ਚੱਲਣਾ ਮੋਹਿਤ ਕੇ ਤਾਲ।
ਮੋਹਤ।
ਮੋਹਤ ਕੇ ਤਾਲ।
ਹੁਣ ਉੱਠ ਚੱਲਣਾ, ਇੱਥੇ ਵਿਸਰਾਮ। ਮੋਹਤ, ਇੱਥੇ ਯਮਕ ਲਾ ਦੇਣੀ ਹੈ, ਕਿ ਤਾਲ।
ਕਿਆ ਮੋਹ ਦੇਸਾ ਗੁਣ ਨਹੀਂ ਨਾਲ। ਜੈਸੀ ਨਦਰ ਕਰੇ ਤੈਸਾ ਹੋਏ, ਵਿਣ ਨਦਰੀ ਨਾਨਕ ਨਹੀਂ ਕੋਏ।
ਨਾਨਕ ਨਹੀਂ ਕੋਇ।
ਨਹੀਂ।
ਧਨਾਸਰੀ ਮਹੱਲਾ ਤੀਜਾ। ਇਹ ਤੀਸਰੇ ਪਾਤਸ਼ਾਹ ਦਾ ਸ਼ਬਦ ਹੈ। ਮੇਰੀ ਪੋਥੀ ਤੇ ਪਹਿਲਾ ਲਿਖਿਆ ਹੋਇਆ ਹੈ, ਪਰ ਇਹ ਸੰਪਰਦਾ ਚ ਦੱਸਿਆ ਜਾਂਦਾ ਹੈ। ਪੁਰਾਤਨ ਸਰੂਪ ਕਰਤਾਰਪੁਰ ਸਾਹਿਬ ਵਾਲੇ ਸਰੂਪ ਦੇ ਵਿੱਚ ਵੀ ਤੀਜਾ ਹੈ, ਇੱਥੇ ਦਮਦਮਾ ਸਾਹਿਬ ਦੇ ਵਿੱਚ ਵੀ ਤੀਜਾ ਹਾਂ, ਹੈਗਾ ਪਾਠ ਇਹ ਪੁਰਾਤਨ। ਤੇ ਕਿਉਂਕਿ ਇਹ ਪਹਿਲੇ ਅਹ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਸ਼ਬਦ ਦੇ ਸਿਧਾਂਤ ਨਾਲ ਮਿਲਦਾ ਜੁਲਦਾ ਹੋਇਆ ਸ਼ਬਦ ਮਹਾਰਾਜ ਨੇ ਦੇਖ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਭਾਈ ਗੁਰਦਾਸ ਜੀ ਦੇ ਪਾਸੋਂ ਇਹ ਤੀਸਰੇ ਪਾਤਸ਼ਾਹ ਦਾ ਵੀ ਸ਼ਬਦ ਲਿਖਵਾ ਦਿੱਤਾ ਹੈ। ਕਈਆਂ ਨੂੰ ਭੁਲੇਖਾ ਲੱਗ ਜਾਂਦਾ ਵੀ ਇਹ ਸ਼ਾਇਦ ਪਹਿਲੇ ਪਾਤਸ਼ਾਹ ਦਾ ਹੀ ਹੈ। ਨਹੀਂ, ਇਹ ਉਸ ਸਿਧਾਂਤ ਨਾਲ ਮਿਲਦਾ ਹੋਇਆ ਸ਼ਬਦ ਕਰਕੇ ਤਾਂ ਮਹਾਰਾਜ ਨੇ ਇੱਥੇ ਤੀਸਰੇ ਪਾਤਸ਼ਾਹ ਦਾ ਸ਼ਬਦ ਲਿਖਵਾਇਆ ਹੈ ਅਤੇ ਤੀਸਰੇ ਪਾਤਸ਼ਾਹ ਦਾ ਸ਼ਬਦ ਹੀ ਹੈ, ਸ਼ੁੱਧ ਮੰਨਣਾ ਹੈ।
ਧਨਾਸਰੀ ਮਹੱਲਾ ਤੀਜਾ। ਨਦਰ ਕਰੇ ਤਾ ਸਿਮਰਿਆ ਜਾਏ, ਆਤਮਾ ਦਰਵੈ ਰਹਿ ਲਿਵ ਲਾਏ। ਆਤਮਾ ਪਰਾਤਮਾ ਏਕੋ ਕਰੈ, ਅੰਤਰ ਕੀ ਦੁਬਿਧਾ ਅੰਤਰ ਮਰੈ। ਗੁਰ ਪ੍ਰਸਾਦੀ ਪਾਇਆ ਜਾਏ, ਹਰ ਸਿਉ ਚਿਤ ਲਾਗੈ, ਫਿਰ ਕਾਲ ਨਾ ਖਾਏ। ਰਹਾਉ। ਸੱਚ ਸਿਮਰਿਐ ਹੋਵੈ ਪ੍ਰਗਾਸ, ਤਾਤੇ ਵਿਖਿਆ ਮਹਿ ਰਹੈ ਉਦਾਸ। ਤਾਤੇ ਪਦ ਤੇ ਵਿਸਰਾਮ ਹੈ, ਤਾਤੇ ਵਿਖਿਆ ਮਹਿ ਰਹੈ ਉਦਾਸ। ਸਤਿਗੁਰ ਕੀ ਐਸੀ ਵਡਿਆਈ, ਪੁੱਤਰ ਕਲੱਤਰ ਵਿੱਚੇ ਗਾਤ ਪਾਈ। ਐਸੀ ਸੇਵਕ ਸੇਵਾ ਕਰੈ, ਜਿਸ ਕਾ ਜੀਉ ਤਿਸ ਆਗੈ ਧਰੈ। ਸਾਹਿਬ ਭਾਵੈ ਸੋ ਪਰਵਾਣ, ਸੋ ਸੇਵਕ ਦਰਗਹਿ ਪਾਵੈ ਮਾਣ। ਸਤਿਗੁਰ ਕੀ ਮੂਰਤ ਹਿਰਦੈ ਵਸਾਈ, ਜੋ ਇੱਛੈ ਸੋਈ ਫਲ ਪਾਏ। ਸਾਚਾ ਸਾਹਿਬ ਕਿਰਪਾ ਕਰੈ, ਸੋ ਸੇਵਕ ਜਾਮ ਤੇ ਕੈਸਾ ਡਰੈ। ਭਨਤ ਨਾਨਕ ਕਰੇ ਵਿਚਾਰ, ਸਾਚੀ ਬਾਣੀ ਸਿਓ ਧਰੇ ਪਿਆਰ। ਤਾ ਕੋ ਪਾਵੈ ਮੋਖ ਦੁਆਰ। ਇਹ ਤਾ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਤਾ ਕੋ ਪਾਠ ਨਹੀਂ ਕਹਿਣਾ, ਤਾ ਕੋ ਪਾਵੈ, ਇੱਥੇ ਵਿਸਰਾਮ, ਮੋਖ ਦੁਆਰ। ਜਪ ਤਪ ਸਭ ਇਹੋ ਸ਼ਬਦ ਹੈ ਸਾਰ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਜਪ ਤਪ ਸਭ, ਇੱਥੇ ਵਿਸਰਾਮ ਹੈ, ਇਹੋ ਸ਼ਬਦ ਹੈ ਸਾਰ।
ਧਨਾਸਰੀ ਮਹੱਲਾ ਪਹਿਲਾ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ।
ਹਾਂਜੀ, ਜੈ ਤਨ ਇੱਥੇ ਵਿਸਰਾਮ ਹੈ, ਬਾਣੀ ਵਿਸਰ ਜਾਏ।
ਜਿਉ ਪੱਕਾ ਰੋਗੀ ਬਿਲ ਲਾਏ।
ਇਹ ਵੀ ਵਿਸਰਾਮ, ਜਿਉ ਪਦ ਤੇ ਵਿਸਰਾਮ ਹੈ, ਜਿਉ ਪੱਕਾ ਰੋਗੀ ਵਿਲ ਲਾਏ।
ਬਹੁਤਾ ਬੋਲਣ ਝੱਖਣ ਹੋਏ, ਵਿਣ ਬੋਲੇ ਜਾਣੈ ਸਭ ਸੋਏ। ਰਹਾਉ। ਜਿਨ ਕੰਨ ਕੀਤੇ ਅੱਖੀ ਨਾਕ।
ਜਿਨ ਕੰਨ ਕੀਤੇ, ਇੱਥੇ ਵਿਸਰਾਮ, ਜੇਨ ਪਦ ਤੇ ਯਮਕ ਲਾ ਦੇਣੀ ਹੈ, ਕੰਨ ਪਦ ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਜਿਨ ਕੰਨ ਕੀਤੇ ਅੱਖੀ ਨਾਕ।
ਜਿਨ ਕੰਨ ਕੀਤੇ ਅੱਖੀ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ।
ਹਾਂਜੀ, ਦਿੱਤੀ ਪਦ ਤੇ ਵਿਸਰਾਮ ਹੈ।
ਜਿਨ ਮਨ ਰਾਖਿਆ ਅਗਨੀ ਪਾਏ, ਵਾਜੈ ਪਾਵਨ ਆਖੈ ਸਭ ਜਾਏ। ਜੇਤਾ ਮੋਹ ਪ੍ਰੀਤ ਸੁਆਦ, ਸੱਭਾ ਕਾਲਖ ਦਾਗਾ ਦਾਗ।
ਹਾਂ, ਸੱਬਾ ਕਾਲਖ ਦਾਗਾ ਦਾਗ।
ਦਾਗ ਦੋਸ ਮੁਹ ਚੱਲਿਆ ਲਾਏ, ਦਰਗਹਿ ਬੈਸਨ ਨਾਹੀ ਜਾਏ। ਕਰਮ ਮਿਲੈ ਆਖਣ ਤੇਰਾ ਨਾਉ, ਜਿਤ ਲਗ ਤਰਣਾ ਹੋਰ ਨਹੀਂ ਥਾਉ।
ਹੋਰ ਇੱਥੇ ਯਮਕ ਲਾ ਦੇਣੀ ਹੈ। ਨਹੀਂ ਥਾਉ।
ਜੇ ਕੋ ਡੂਬੈ ਫਿਰ ਹੋਐ ਸਾਰ, ਨਾਨਕ ਸਾਚਾ ਸਰਬ ਦਾਤਾਰ।
ਧਨਾਸਰੀ ਮਹੱਲਾ ਪਹਿਲਾ।
ਨਾਨਕ
ਚੋਰ ਸਲਾਹੇ ਚੀਤ ਨਾ ਭੀਜੈ, ਜੇ ਬਦੀ ਕਰੇ ਤਾ ਤਸੂ ਨਾ ਛੀਜੈ। ਚੋਰ ਕੀ ਹਾਮਾ ਭਰੇ ਨਾ ਕੋਏ।
ਚੋਰ ਕੀ ਹਾਮਾ ਭਰੇ ਨਾ ਕੋਇ।
ਚੋਰ ਕੀਆ ਚੰਗਾ ਕਿਉ ਹੋਏ। ਸੁਣ ਮਨ ਅੰਧੇ ਕੁੱਤੇ ਕੂੜਿਆਰ, ਬਿਨ ਬੋਲੇ।
ਕੁੜਿਆਰ ਔਂਕੜ ਨਾਲ ਨਹੀਂ ਕਹਿਣਾ, ਕੂੜਿਆਰ ਬੋਲਣਾ।
ਕੂੜਿਆ। ਸੁਣ ਮਨ ਅੰਧੇ ਕੁੱਤੇ ਕੂੜਿਆਰ, ਬਿਨ ਬੋਲੇ ਬੂਝੀਐ ਸਚਿਆਰ। ਰਹਾਉ। ਚੋਰ ਸਵਾਲਿਓ ਚੋਰ ਸਿਆਣਾ, ਖੋਟੇ ਕਾ ਮੁੱਲ ਏਕ ਦੁਗਾਣਾ।
ਇਹ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਖੋਟੇ ਕਾ ਮੁੱਲ ਏਕ ਦੁਗਾਣਾ।
ਜੇ ਸਾਥ ਰਖੀਐ ਦੀਜੈ ਰਲਾਏ, ਜਾ ਪਰਖੀਐ ਖੋਟਾ ਹੋਏ ਜਾਏ। ਜੈਸਾ ਕਰੇ ਸੋ ਤੈਸਾ ਪਾਵੈ, ਆਪੇ ਆਪ ਬੀਜ ਆਪੇ ਹੀ ਖਾਵੈ। ਜੇ ਵਡਿਆਈਆ ਆਪੇ ਖਾਏ, ਜੇਹੀ ਸੁਰਤ ਤੇ ਹੈ ਰਾਹੇ ਰਾਹੇ ਜਾਏ। ਜੇ ਸੌ ਕੂੜੀਆ ਕੂੜ ਕਬਾੜ, ਭਾਵੈ ਸਭ ਆਖੋ ਸੰਸਾਰ। ਤੁਧ ਭਾਵੈ
ਆਖੋ ਤੁਸੀਂ।
ਹਾਂਜੀ, ਭਾਵ ਹੈ ਸਭ ਆਖੋ ਸੰਸਾਰ।
ਤੁਧ ਭਾਵੈ ਅੱਧੀ ਪਰਵਾਣ, ਨਾਨਕ ਜਾਣੈ ਜਾਣ ਸੁਜਾਨ।
ਜੇ ਤੁਧ ਭਾਵੈ ਅੱਧੀ ਪਰਵਾਨ, ਪਹਿਲਾ ਸੰਪਰਦਾ ਚ ਅੱਧੀ ਪਾਠ ਹੀ ਕਰਾਇਆ ਜਾਂਦਾ ਹੈ। ਉਦਾਸੀਨ ਸੰਪਰਦਾ ਦੇ ਵਿੱਚ ਅੱਧੀ ਪੋਲਾ ਪਾਠ ਕਰਾਇਆ ਜਾਂਦਾ ਹੈ, ਦੂਸਰਾ ਪਾਠ ਹੈ, ਪਹਿਲਾ ਅੱਧੀ ਹੀ ਹੈ। ਤੁਧ ਭਾਵੈ ਅੱਧੀ ਪਰਵਾਨ, ਨਾਨਕ ਜਾਣੈ, ਇੱਥੇ ਵਿਸਰਾਮ, ਜਾਣ ਸੁਜਾਨ। ਧਨਾਸਰੀ ਮਹੱਲਾ ਪਹਿਲਾ। ਕਾਇਆ ਕਾਗਦ ਮਨ ਪਰਵਾਣਾ, ਸਿਰ ਕੇ ਲੇਖ ਨਾ ਪੜੈ ਇਆਣਾ। ਪੜੈ ਪਦ ਭਾਰਾ ਹੀ ਉਚਾਰਨ ਕਰਨਾ। ਦਰਗਹਿ ਘੜੀਐ ਹੈ ਤੀਨੇ ਲੇਖ, ਖੋਟਾ ਕਾਮ ਨਾ ਆਵੈ ਵੇਖ। ਖੋਟਾ ਪਦ ਤੇ ਯਮਕ ਲਾ ਦੇਣੀ ਹੈ, ਖੋਟਾ ਕਾਮ ਨਾ ਆਵੈ, ਇੱਥੇ ਵਿਸਰਾਮ। ਵੇਖ। ਨਾਨਕ ਜੇ ਵਿੱਚ ਰੂਪਾ ਹੋਏ, ਨਾਨਕ ਪਦ ਤੇ ਵਿਸਰਾਮ ਹੈ। ਜੇ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ, ਜੇ ਵਿੱਚ ਰੂਪਾ ਹੋਏ।
ਨਾਨਕ ਤੇ ਵਿਸਰਾਮ।
ਹਾਂਜੀ। ਖਰਾ ਖਰਾ ਆਖੈ ਸਭ ਕੋਏ। ਰਹਾਉ। ਕਾਦੀ ਕੂੜ ਬੋਲ ਮਲ ਖਾਏ। ਇਹ ਕਾਦੀ ਪੋਲਾ ਹੀ ਬੋਲਣਾ, ਕਾਦੀ ਨਹੀਂ ਕਹਿਣਾ, ਕਾਜ਼ੀ ਅਰਥ ਹੈ ਕਾਜ਼ੀ ਦਾ ਹੈ। ਕਾਦੀ ਕੂੜ ਬੋਲ ਮਲ ਖਾਏ। ਬ੍ਰਾਹਮਣ ਨਾਵੈ ਜੀਆ ਘਾਏ। ਇਹ ਜੀਆ ਘਾਏ ਨਹੀਂ ਪਾਠ ਕਰਨਾ, ਬ੍ਰਾਹਮਣ ਨਾਵੈ ਜੀਆ ਘਾਏ, ਯਾਨੀ ਥੋੜਾ ਜਿਹਾ ਨਖੇਰ ਕੇ ਪਾਠ ਕਰਨਾ, ਵੱਖਰਾ ਜਿਹਾ ਕਰਕੇ ਪਦ ਉਚਾਰਨ ਕਰਨੇ ਹਨ। ਜੋਗੀ ਜੁਗਤ ਨਾ ਜਾਣੈ ਅੰਧ, ਤੀਨੇ ਉਹ ਜਾੜੇ ਕਾ ਬੰਦ। ਸੋ ਜੋਗੀ ਜੋ ਜੁਗਤ ਪਛਾਣੈ, ਗੁਰ ਪ੍ਰਸਾਦੀ ਏਕੋ ਜਾਣੈ। ਕਾਜੀ ਸੋ ਜੋ ਉਲਟੀ ਕਰੈ, ਗੁਰ ਪ੍ਰਸਾਦੀ ਜੀਵਤ ਮਰੈ। ਸੋ ਬ੍ਰਾਹਮਣ ਜੋ ਬ੍ਰਹਮ ਵਿਚਾਰੈ, ਆਪ ਤਰੈ ਸਗਲੇ ਕੁਲ ਤਾਰੈ। ਦਾਨਸ ਬੰਦ ਸੋਈ ਦਿਲ ਧੋਵੈ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਦਾਨਸ ਬੰਦ, ਇਹ ਬੰਦ ਨਹੀਂ ਕਹਿ ਦੇਣਾ, ਧੱਦਾ ਨਹੀਂ ਲਾਉਣਾ। ਦਾਨਸ ਬੰਦ ਸੋਈ, ਇੱਥੇ ਵਿਸਰਾਮ ਹੈ। ਦਿਲ ਧੋਵੈ। ਮੁਸਲਮਾਨ ਸੋਈ ਮਲ ਖੋਵੈ, ਪੜਿਆ ਬੂਝੈ ਸੋ ਪਰਵਾਣ। ਪੜਿਆ ਭਾਰਾ ਉਚਾਰਨ ਕਰਨਾ, ਬੂਝੈ ਕਸ ਕੇ ਬੋਲਣਾ। ਪੜਿਆ ਬੂਝੈ ਸੋ ਪਰਵਾਨ। ਜਿਸ ਸਿਰ ਦਰਗਹਿ ਕਾ ਨੀਸਾਨ।
ਧਨਾਸਰੀ ਮਹੱਲਾ ਪਹਿਲਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਲ ਨਾਹੀ ਜੋਗ ਨਾਹੀ, ਨਾਹੀ ਸਤ ਕਾ ਢੱਬ।
ਨਾਹੀ ਸਤ ਕਾ ਢਬ, ਢਬ ਪੋਲਾ ਹੀ ਬੋਲਣਾ, ਢੰਗ। ਕਾਲ ਨਾਹੀ ਜੋਗ ਨਾਹੀ, ਨਾਹੀ ਸਤ ਕਾ ਢਬ।
ਕਾਲ ਨਾਹੀ ਜੋਗ ਨਾਹੀ, ਨਾਹੀ ਸਤ ਕਾ ਢਬ।
ਥਾਨਸਟ ਜਗ ਭ੍ਰਿਸ਼ਟ ਹੋਏ ਡੂਬਤਾ ਇਵ ਜਗ।
ਇਸੇ ਤਰ੍ਹਾਂ ਪਾਠ ਉਚਾਰਨ ਕਰਨਾ ਹੈ। ਜਿਹੜੇ ਅਣਜਾਣ ਪਾਠੀ ਜਿਨ੍ਹਾਂ ਨੇ ਸੰਥਿਆ ਨਹੀਂ ਨਾ ਕੀਤੀ ਹੁੰਦੀ, ਉਹ ਕਹਿੰਦੇ ਥਾਨ ਸੱਟ। ਥਾਨ ਸੱਟ ਨਹੀਂ ਕਹਿਣਾ, ਥਾਨਸਟ, ਇੱਥੇ ਯਮਕ ਲਾ ਦੇਣੀ ਹੈ। ਥਾਨਸਟ ਜਗ ਭ੍ਰਿਸ਼ਟ ਹੋਏ, ਇੱਥੇ ਵਿਸਰਾਮ। ਡੂਬਤਾ, ਇੱਥੇ ਯਮਕ ਲਾ ਦੇਣੀ ਹੈ। ਡੂਬਤਾ ਵੱਖਰਾ ਪਾਠ ਨਹੀਂ ਕਰਨਾ, ਡੂਬਤਾ ਇਵ ਜਗ।
ਕਲ ਮਹਿ RAM ਨਾਮ ਸਾਰ।
ਕਾਲ ਮਹਿ ਵੱਖਰਾ ਪਾਠ, ਕਾਲ ਮਹਿ RAM ਨਾਮ ਸਾਰ।
ਅੱਖੀ ਤਾ ਮੀਟਹਿ ਨਾਕ ਪਕੜਹਿ ਠੱਗਣ ਕੋ ਸੰਸਾਰ। ਰਹਾਉ। ਆਟ ਸੇਤੀ ਨਾਕ ਪਕੜਹਿ ਸੂਝਤੇ ਤਿਨ ਲੋ, ਮਗਰ ਪਾਛੈ ਕਾਛ ਨਾ ਸੂਝੈ ਏਹੁ ਪਦਮ ਅਲੋ। ਖੱਤਰੀਆ ਤਾ ਧਰਮ ਛੋਡਿਆ।
ਖੱਤਰੀਆ ਤਾ ਧਰਮ ਛੋਡਿਆ।
ਖੱਤਰੀਆ ਤਾ ਧਰਮ ਛੋਡਿਆ ਮਲੇਸ਼ ਭਾਖਿਆ ਗਹੀ।
ਮਲੇਛ ਭਾਖਿਆ ਗਹੀ, ਗਹੀ ਬੋਲਣਾ, ਗਈ ਨਹੀਂ ਕਹਿਣਾ।
ਗਹੀ। ਖੱਤਰੀਆ ਤਾ ਧਰਮ ਛੋਡਿਆ ਮਲੇਸ਼ ਭਾਖਿਆ ਗਹੀ। ਸ੍ਰਿਸ਼ਟ ਸਭ ਇੱਕ ਵਰਨ ਹੋਈ ਧਰਮ ਕੀ ਗਾਤ ਰਹੀ। ਅਸ਼ਟ ਸਾਜ ਸਾਜ ਪੁਰਾਣ ਸੁਧਹਿ ਕਰਹਿ ਵੇਦ ਅਭਿਆਸ। ਬਿਨ ਨਾਮ ਹਰ ਕੇ ਮੁਕਤ ਨਾਹੀ ਕਹੈ ਨਾਨਕ ਦਾਸ।
ਕਹੈ ਨਾਨਕ ਦਾਸ।
ਧਨਾਸਰੀ ਮਹੱਲਾ ਪਹਿਲਾ। ਆਰਤੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ।
ਗੱਗਨ ਨਹੀਂ ਕਹਿਣਾ ਹੈ, ਗਗਨ ਹੀ ਬੋਲਣਾ। ਆਮ ਕਈ ਜਿਹੜੇ ਸੰਥਿਆ ਨਹੀਂ ਨਾ ਕੀਤੀ ਹੁੰਦੀ, ਉਹ ਗੱਗਨ ਕਹਿ ਜਾਂਦੇ ਹਨ। ਮੈਂ ਉਚਾਰਨ ਕਰਨਾ ਇਸ ਨੂੰ, ਮੈਂ ਨਹੀਂ ਕਹਿਣਾ ਹੈ। ਗਗਨ ਮੈਂ ਥਾਲ, ਗਗਨ ਰੂਪ ਥਾਲ ਹੈ। ਰਵ ਚੰਦ ਦੀਪਕ ਬਣੇ।
ਤਾਰਿਕਾ ਮੰਡਲ ਜਨਕ ਮੋਤੀ ਧੂਪ ਮਲ ਆਣ ਲੋ ਪਵਨ ਚਵਰੋ ਕਰੇ।
ਮਲਿਆਨ, ਮਲਿਆਨ ਤੇ ਲੱਲੇ ਨੂੰ ਸਿਹਾਰੀ ਲੱਗ ਜੇਗੀ, ਮਲੇ। ਧੂਪ ਮਲਾਨ ਲੋ, ਮਲਾਨ ਪਾਠ ਇਕੱਠਾ ਹੀ ਹੈ, ਲਮਕਾ ਕੇ ਲੋ ਦਾ ਨਾਲ ਸੰਬੰਧ ਹੈ।
ਮਲ ਆਣ ਲੋ।
ਮਲ ਆਨ ਨਹੀਂ ਕਹਿਣਾ, ਮਲ ਆਨ ਲੋ।
ਮਲ ਆਨ ਲੋ ਪਵਨ ਚੌਰ
ਧੂਪ ਮਲ ਆਨ ਲੋ ਪਵਨ ਚਵਰੋ ਕਰੇ। ਸਗਲ ਬਨ ਰਾਏ ਫੂਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ।
ਕੈਸੀ ਆਰਤੀ ਹੋਏ, ਇੱਥੇ ਵਿਸਰਾਮ। ਭਾਵ ਖੰਡਨਾ ਤੇਰੀ ਆਰਤੀ।
ਅਨਹਤਾ ਸ਼ਬਦ ਵਾਜੰਤ ਭੇਰੀ।
ਅਨਹਤਾ ਸ਼ਬਦ, ਇੱਥੇ ਵਿਸਰਾਮ। ਵਾਜੰਤ ਭੇਰੀ।
ਰਹਾਉ। ਸਹਸ ਤਵ ਨੈਣ ਨਨ ਨੈਣ ਹੈ ਤੋਹਿ ਕੋ।
ਇਹ ਸੋਹਿਲ ਸੋਹਿਲਾ ਸਾਹਿਬ ਨਾਲੋਂ ਵੱਖਰਾ ਸ਼ਬਦ ਹੈ ਇਹ, ਹੈ ਹੈ ਨਹੀਂ ਹੈ ਇੱਥੇ।
ਹੈ ਤੋਹਿ।
ਸਹਿਸ ਤਵ ਨੈਣ, ਇੱਥੇ ਠਮਕ ਹੈ।
ਨਨ ਨਨ ਹੈ ਤੋ
ਨਨ ਨੈਣ ਹੈ ਤੋ ਹੀ ਕਹੋ, ਇਸ ਕਰਕੇ ਧਿਆਨ ਨਾਲ ਹੈ ਬੋਲਣਾ ਹੈ, ਨਹੀਂ ਬੋਲਣਾ।
ਸਹਸ ਮੂਰਤ ਨਨਾ ਏਕ ਤੋਹੀ।
ਨੰਨਾ ਏਕ ਤੂੰ ਹੀ ਨਹੀਂ ਕਹਿਣਾ, ਸਹਿਸ ਮੂਰਤ ਨਨਾ ਏਕ ਤੂੰ ਹੀ।
ਸਹਸ ਪਦ ਬਿਮਲ ਨਨ ਏਕ ਪਦ। ਗੰਧ ਬਿਨ ਸਹਸ ਤਵ ਗੰਧ ਇਵ ਚਲਤ ਮੋਹੀ।
ਦੋ ਵਿਸਰਾਮ ਹਨ, ਧਿਆਨ ਨਾਲ ਲਾਉਣਾ ਹੈ ਵਿਸਰਾਮ ਦੋਵੇਂ, ਮਹਿੰਗਾ ਵਿਸਰਾਮ ਹੈ ਇਹ।
ਨਨ ਇਹ
ਸਹਿਸ ਪਦ ਬਿਮਲ ਨਨ ਏਕ ਪਦ, ਹਜ਼ਾਰਾਂ ਤੁਹਾਡੇ ਬਿਮਲ ਕੀ ਉੱਜਲ ਚਰਨ ਹਨ, ਯਾਨੀ ਸਰਗੁਣ ਸਰੂਪ ਦੇ ਵਿੱਚ। ਨਨ ਏਕ ਪਦ, ਨਹੀਂ ਹੈ ਇੱਕ ਵੀ ਚਰਨ ਨਿਰਗੁਣ ਸਰੂਪ ਦੇ ਵਿੱਚ, ਇੱਥੇ ਪਹਿਲਾ ਵਿਸਰਾਮ ਹੈ। ਗੰਧ ਬਿਨ ਸਹਿਸ ਤਵ ਗੰਧ, ਇੱਥੇ ਦੂਸਰਾ ਵਿਸਰਾਮ ਹੈ।
ਇਹ ਬਚਾ
ਇਹ ਵਿਚਲਤ ਮੋਹੀ, ਚੱਲਤ ਨਹੀਂ ਕਹਿਣਾ ਹੈ।
ਸਭ ਮਹਿ ਜੋਤ ਜੋਤ ਹੈ ਸੋਏ। ਤਿਸ ਕੈ ਚਾਨਣ ਸਭ ਮਹਿ ਚਾਨਣ ਹੋਏ।
ਹਾਂ, ਇਹ ਵੀ ਤਿਸ ਕੈ ਪਾਠ ਹੈ, ਤਿਸ ਕੈ ਚਾਨਣ ਸਭ ਮਹਿ ਚਾਨਣ ਹੋਏ।
ਗੁਰ ਸਾਖੀ ਜੋਤ ਪ੍ਰਗਟ ਹੋਏ।
ਗੁਰ
ਜੋ ਤਿਸ ਭਾਵੈ ਸੋ ਆਰਤੀ ਹੋਏ। ਹਰ ਚਰਨ ਕਮਲ ਮਕਰੰਦ ਲੋਭਿਤ ਮਨੋ।
ਇੱਥੇ ਕਮਲ ਹੈ, ਸੋਹਿਲਾ ਸਾਹਿਬ ਚ ਕਵਲ ਹੈ। ਹਰ ਚਰਨ ਕਮਲ, ਹਰ ਚਰਨ ਕਮਲ ਮਕਰੰਦ, ਇੱਥੇ ਠਮਕ ਹੈ।
ਲੋਭਿਤ ਮਨ
ਲੋਭਿਤ ਮਨੋ।
ਅਨਦਿਨੋ ਮੋਹ ਆਹੀ ਪਿਆਸਾ।
ਅਨ ਦਿਨੋ ਮੋਹ ਆਹੀ ਪਿਆਸਾ।
ਕਿਰਪਾ ਜਲ ਦੇਹ ਨਾਨਕ ਸਾਰੰ ਕੋ।
ਨਾਨਕ।
ਕਿ ਕਿਰਪਾ ਜਲ ਦੇ ਨਾਨਕ ਸਾਰਿੰਗ ਕਉ।
ਹੋ ਹੋਏ ਜਾਤੇ ਤੇਰਾ ਨਾਮ ਵਾਸਾ।
ਧਨਾਸਰੀ ਮਹੱਲਾ ਤੀਜਾ ਘਰ ਦੂਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇਹੋ ਧਨ ਅਖੁੱਟ ਨ ਨਿਖੁੱਟੈ ਨ ਜਾਏ। ਵਿਸਰਾਮ। ਇਹੋ ਧਨ ਅਖੁੱਟ, ਇੱਥੇ ਵਿਸਰਾਮ ਲਾਉਣਾ, ਨ ਨਿਖੁੱਟੈ ਇੱਥੇ ਠਮਕ ਹੈ, ਨ ਜਾਏ। ਪੂਰਾ ਸਤਿਗੁਰ ਦੀਆ ਦਿਖਾਏ, ਆਪਣੇ ਸਤਿਗੁਰ ਕੋ ਸਾਧ ਬਲ ਜਾਈ। ਗੁਰ ਕਿਰਪਾ ਤੇ ਹਰ ਮਨ ਵਸਾਈ, ਸੇ ਧਨਵੰਤ ਹਰ ਨਾਮ ਲਿਵ ਲਾਏ। ਗੁਰ ਪੂਰੈ ਹਰ ਧਨ ਪਰਗਾਸਿਆ, ਹਰ ਕਿਰਪਾ ਤੇ ਵਸੈ ਮਨ ਆਏ। ਰਹਾਉ। ਅਵਗੁਣ ਕਾਟ ਗੁਣ ਹਿਰਦੈ ਸਮਾਏ, ਪੂਰੈ ਗੁਰ ਕੈ ਸਹਿਜ ਸੁਭਾਏ। ਇਹ ਪੂਰਾ ਪਾਠ ਪ੍ਰਾਤਨ ਸਰੂਪਾਂ ਚ ਦਲਾਵਾਂ ਦੇ ਨਾਲ ਸ਼ੁੱਧ ਪਾਠ ਹੈ। ਪੂਰਾ ਗੁਰ ਕੈ ਮੇਰੀ ਪੋਥੀ ਚ ਪੂਰੇ ਛਪਿਆ ਸੀ, ਪਰ ਮੁੱਖ ਪਾਠ ਦਲਾਵਾਂ ਨਾਲ ਹੈ। ਪੂਰਾ ਗੁਰ ਕੈ ਸਹਿਜ ਸੁਭਾਏ, ਪੂਰੇ ਗੁਰ ਕੀ ਸਾਚੀ ਬਾਣੀ, ਇੱਥੇ ਲਾਣ ਵਾਲੀ ਹੈ। ਸੁਖ ਮਨ ਅੰਤਰ ਸਹਿਜ ਸਮਾਣੀ, ਇਹ ਸੁਖਮਨ ਇਕੱਠਾ ਪਾਠ ਨਹੀਂ ਕਰਨਾ। ਸੁਖ ਇੱਥੇ ਯਮਕ ਲਾ ਦੇਣੀ ਹੈ। ਸੁਖ ਮਨ ਅੰਤਰ ਸਹਿਜ ਸਮਾਣੀ। ਏਕ ਅਚਰਜ ਜਨ ਦੇਖੋ ਭਾਈ, ਇਹ ਅਚਰਜ ਪਾਠ ਕਰਨਾ ਹੈ, ਐੜੇ ਦੇ ਵਿੱਚ ਡੈਸ਼ ਦੇ ਕੇ ਚਾਲ ਅਨੁਸਾਰ ਅਚਰਜ ਵੀ ਕਰ ਸਕਦੇ ਹਾਂ, ਪਰ ਚਾਲ ਅਨੁਸਾਰ ਇੱਥੇ ਅਚਰਜ। ਏਕ ਅਚਰਜ ਜਨ ਦੇਖੋ ਭਾਈ, ਦੁਵਿਧਾ ਮਾਰ ਹਰ ਮਨ ਵਸਾਈ। ਨਾਮ ਅਮੂਲਕ ਨ ਪਾਇਆ ਜਾਏ, ਗੁਰ ਪ੍ਰਸਾਦ ਵਸੈ ਮਨ ਆਏ। ਸਭ ਮਹਿ ਵਸੈ ਪ੍ਰਭ ਏਕੋ ਸੂਏ, ਗੁਰਮਤੀ ਘਾਟ ਪ੍ਰਗਟ ਹੋਏ। ਸਹਜੇ ਜੇਨ ਪ੍ਰਭ ਜਾਣ ਪਛਾਣਿਆ, ਨਾਨਕ ਨਾਮ ਮਿਲੈ ਮਨ ਮਾਨਿਆ।
ਧਨਾਸਰੀ ਮਹੱਲਾ ਪੰਜ ਧਨਾਸਰੀ ਮਹੱਲਾ ਤੀਜਾ। ਹਰ ਧਨ ਹਰ ਨਾਮ ਧਨ ਨਿਰਮਲ ਆਤ ਅਪਾਰਾ।
ਹਾਂਜੀ, ਹਰ ਨਾਮ ਧਨ ਨਿਰਮਲ, ਇੱਥੇ ਵਿਸਰਾਮ, ਆਤ ਅਪਾਰਾ।
ਗੁਰ ਕੈ ਸ਼ਬਦ ਭਰੇ ਭੰਡਾਰਾ। ਨਾਮ ਧਨ ਬਿਨ ਹੋਰ ਸਭ ਵੇਖ ਜਾਣ। ਮਾਇਆ ਮੋਹ ਜਲੈ ਅਭਿਮਾਨ। ਗੁਰਮੁਖ ਹਰ ਰਸ ਚਾਖੈ ਕੋਇ, ਤਿਸ ਸਦਾ ਆਨੰਦ ਹੋਵੈ ਦਿਨ ਰਾਤੀ, ਪੂਰੈ ਭਾਗ ਪ੍ਰਾਪਤ ਹੋਇ। ਰਹਾਉ। ਸ਼ਬਦ ਦੀਪਕ ਵਰਤੈ ਤਿਹੁ ਲੋਇ।
ਜੋ ਚਾਖੈ ਸੋ ਨਿਰਮਲ ਹੋਏ, ਨਿਰਮਲ ਨਾਮ ਹਉਮੈ ਮਲ ਧੋਏ। ਸਾਚੀ ਭਗਤ ਸਦਾ ਸੁਖ ਹੋਏ, ਜਿਨ ਹਰ ਰਸ ਚਾਖਿਆ ਸੋ ਹਰ ਜਨ ਲੋਗ। ਤਿਸ ਸਦਾ ਹਰਖ ਨਾਹੀ ਕਦੇ ਸੋਗ। ਆਪ ਮੁਕਤ ਅਵਰਾ ਮੁਕਤ ਕਰਾਵੈ, ਹਰ ਨਾਮ ਜਪੈ ਹਰ ਤੇ ਸੁਖ ਪਾਵੈ। ਬਿਨ ਸਤਿਗੁਰ ਸਭ ਮੁਈ ਬੇਲ ਲਾਏ, ਅਨਦਿਨ ਦਾਜਹਿ ਸਾਤ ਨ ਪਾਏ। ਸਤਿਗੁਰ ਮਿਲੈ ਸਭ ਤ੍ਰਿਸ਼ਨ ਬੁਝਾਏ, ਨਾਨਕ ਨਾਮ ਸਾਤ ਸੁਖ ਪਾਏ।
ਧਨਾਸਰੀ।
ਨਾਨਕ ਨਾਮ।
ਹਾਂਜੀ, ਨਾਮ ਨਾਨਕ ਪਦ ਤੇ ਯਮਕ ਲਾ ਕੇ ਨਾਮ ਤੇ ਵਿਸਰਾਮ ਲਾ ਦਿਓ।
ਧਨਾਸਰੀ ਮਹੱਲਾ ਤੀਜਾ। ਸਦਾ ਧਨ ਅੰਤਰ ਨਾਮ ਸਮਾਲੇ, ਜੀ ਅਜੰਤ ਜਿਨਹਿ ਪ੍ਰਤਪਾਲੇ।
ਇਹ ਅੰਤਰ ਪਦ ਦੇਲੀ ਦੀਪਕ ਪਦ ਆ, ਦੋਵੇਂ ਪਾਸੇ ਲੱਗ ਜੇਗਾ। ਸਦਾ ਧਨ ਅੰਤਰ ਨਾਮ ਸਮਾਲੇ।
ਮੁਕਤ ਪਦਾਰਥ ਤਿਨ ਕੋ ਪਾਏ, ਤਿਨ ਕੋ ਪਾਏ, ਹਰ ਕੈ ਨਾਮ ਰਤੇ ਲਿਵ ਲਾਏ। ਗੁਰ ਸੇਵਾ ਤੇ ਹਰ ਨਾਮ ਧਨ ਪਾਵੈ, ਅੰਤਰ ਪ੍ਰਗਾਸ ਹਰ ਨਾਮ ਧਿਆਵੈ। ਰਹਾਉ। ਇਹੋ ਹਰ ਰੰਗ ਗੂੜਾ ਧਨ ਪਿਰ ਹੋਏ, ਸਾਤ ਸਿਗਾਰ ਰਾਵੇ ਪ੍ਰਭ ਸੋਏ। ਹਉਮੈ ਵਿੱਚ ਪ੍ਰਭ ਕੋਇ ਨਾ ਪਾਏ।
ਹਉਮੈ ਵਿੱਚ ਪ੍ਰਭ ਕੋਈ ਨਾ ਪਾਏ, ਪ੍ਰਭ ਪਦ ਤੇ ਯਮਕ ਲੱਗ ਜੇਗੀ।
ਮੂਲਹੁ ਭੁੱਲਾ ਜਨਮ ਗਵਾਏ। ਗੁਰ ਤੇ ਸਾਤ ਸਾਤ ਸਹਿਜ ਸੁਖ ਬਾਣੀ।
ਇਹ ਵਿਸਰਾਮ ਗੁਰ ਤੇ ਇੱਥੇ ਵਿਸਰਾਮ ਹੈ। ਸਾਤ ਸਹਿਜ ਸੁਖ ਬਾਣੀ।
ਸੇਵਾ ਸਾਚੀ ਨਾਮ ਸਮਾਣੀ। ਸ਼ਬਦ ਮਿਲੈ ਪ੍ਰੀਤਮ ਸਦਾ ਧਿਆਏ, ਸਾਚ ਨਾਮ ਵਡਿਆਈ ਪਾਏ। ਆਪੇ ਕਰਤਾ ਜੁਗ ਜੁਗ ਸੋਏ, ਨਦਰ ਕਰੇ ਮੇਲਾਵਾ ਹੋਏ। ਗੁਰਬਾਣੀ ਤੇ ਹਰ ਮਨ ਵਸਾਏ, ਨਾਨਕ ਸਾਚ ਰਤੇ ਪ੍ਰਭ ਆਪ ਮਿਲਾਏ।
ਨਾਨਕ ਸਾਚ ਰਤੇ ਇੱਥੇ ਵਿਸਰਾਮ, ਪ੍ਰਭ ਆਪ ਮਿਲਾਏ। ਧਨਾਸਰੀ ਮਹੱਲਾ ਤੀਜਾ। ਤੀਜਾ ਦੋ ਵਾਰੀ ਉਚਾਰਨ ਕਰਨਾ ਹੈ। ਜਗ ਮੈਲਾ ਮੈਲੋ ਹੋਏ ਜਾਏ, ਆਵੈ ਜਾਏ ਦੂਜਾ ਲੋਭਾਏ। ਦੂਜਾ ਭਾਏ ਸਭ ਪਰਜ ਵਿਗੋਈ, ਮਨ ਮੁਖ ਚੋਟਾ ਖਾਏ ਆਪਣੀ ਪਤ ਖੋਈ। ਗੁਰ ਸੇਵਾ ਤੇ ਜਨ ਨਿਰਮਲ ਹੋਏ, ਅੰਤਰ ਨਾਮ ਵਸੈ ਪਤ ਊਤਮ ਹੋਏ। ਰਹਾਉ।
ਗੁਰਮੁਖ ਉਬਰੇ ਹਰ ਸਰਣਾਈ, RAM ਨਾਮ ਰਾਤੇ ਭਗਤ ਦ੍ਰਿੜਾਈ। ਭਗਤ ਕਰੇ ਜਨ ਵਡਿਆਈ ਪਾਏ। ਇਹ ਜਨ ਪਦ ਤੇ ਵਿਸਰਾਮ ਹੈ। ਭਗਤ ਕਰੇ ਜਨ ਵਡਿਆਈ ਪਾਏ। ਸਾਚ ਰਤੇ ਸੁਖ ਸਹਿਜ ਸਮਾਏ। ਸਾਚੇ ਕਾ ਗਾਹਕ ਵਿਰਲਾ ਕੋ ਜਾਣ, ਗੁਰ ਕੈ ਸ਼ਬਦ ਆਪ ਪਛਾਣ। ਸਾਚੀ ਰਾਸ ਸਾਚਾ ਵਾਪਾਰ, ਸੋ ਧੰਨ ਪੁਰਖ ਜਿਸ ਨਾਮ ਪਿਆਰ। ਤਿਨ ਪ੍ਰਭ ਸਾਚੈ ਇਕ ਸੱਚ ਲਾਏ, ਊਤਮ ਬਾਣੀ ਸ਼ਬਦ ਸੁਣਾਏ। ਪ੍ਰਭ ਸਾਚੇ ਕੀ ਸਾਚੀ ਕਾਰ, ਨਾਨਕ ਨਾਮ ਸਵਾਰਨ ਹਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।